ਝਾੜੂ ਸਰਕਾਰ ਨੇ ਬੇੜਾ ਗਰਕ ਕਰ ਦਿੱਤਾ ਹੈਗਾ ਪੰਜਾਬ ਦਾ। ਜਿਹੜਾ Kejriwal ਤੇ ਭਗਵੰਤ ਮਾਨ ਕਹਿੰਦਾ ਸੀ ਅਸੀਂ ਭ੍ਰਿਸ਼ਟਾਚਾਰ ਰੋਕ ਕੇ 40,000 ਕਰੋੜ ਰੁਪਏ ਕਮਾਵਾਂਗੇ, ਨਜਾਇਜ਼ ਮਾਈਨਿੰਗ ਤੋਂ 30,000 ਕਰੋੜ ਕਮਾ ਲਾਂਗੇ, ਸ਼ਰਾਬ ਦੀ ਉਸ ਤੋਂ ਕਮਾ ਲਾਂਗੇ, ਤਾਂ ਭਾਈ ਕਿੰਨੇ ਕਰੋੜ ਕਮਾ ਕੇ ਬੀਬੀਆਂ ਨੂੰ 1000 ਰੁਪਏ ਦੇਵਾਂਗੇ, ਨਵੇਂ ਹਸਪਤਾਲ, ਨਵੇਂ ਸਕੂਲ, 100 ਸੁਪਨੇ ਦਿਖਾਏ ਸੀਗੇ। ਲੇਕਿਨ ਇਹਨਾਂ ਨੇ ਕਮਾਣਾ ਤਾਂ ਕੀ ਹੈਗਾ, ਜਿਹੜੀ ਸਹੂਲਤਾਂ ਮਿਲਦੀਆਂ ਸੀ ਉਹ ਵੀ ਬੰਦ ਕਰਤੀਆਂ, ਬਲਕਿ ਉਸ ਖਜ਼ਾਨੇ ਦੇ ਉੱਤੇ 80,000 ਕਰੋੜ ਦਾ ਕਰਜ਼ਾ ਚੜਾਤਾ 2 ਸਾਲਾਂ 'ਚ, ਤੇ ਹੁਣ ਅੱਜ 3000 ਕਰੋੜ ਹੋਰ ਲੈ ਲਿਆ। ਲੇਕਿਨ ਅੱਜ ਵੀ ਮੁਲਾਜ਼ਮਾਂ ਦੀ ਤਨਖਾਹਾਂ ਪਹਿਲੀ ਵਾਰੀ ਇਤਿਹਾਸ 'ਚ ਇੱਕ ਇੱਕ ਮਹੀਨਾ 25-25 ਦਿਨ ਲੇਟ ਜਾ ਰਹੀਆਂ ਨੇ। ਨਵੇਂ ਸਕੂਲ ਦਾ ਸੈਸ਼ਨ ਸ਼ੁਰੂ ਹੋਇਆ ਹੈ, ਲੋਕਾਂ ਨੂੰ ਬੱਚਿਆਂ ਦੀ ਕਿਤਾਬਾਂ ਲੈਣੀਆਂ ਨੇ, ਸਕੂਲ ਦੀ ਫੀਸਾਂ ਦੇਣੀਆਂ ਨੇ, ਤੇ ਇਹ ਸਰਕਾਰ ਕਰਜ਼ਾ ਚੜ ਲੈ ਕੇ, ਕਰਜ਼ੇ ਦੇ ਉੱਤੇ ਕਰਜ਼ਾ ਚੜਾ ਕੇ ਵੀ ਆਪਣੇ ਮੁਲਾਜ਼ਮਾਂ ਨੂੰ ਪੈਸੇ ਨਹੀਂ ਦੇ ਸਕਦੇ। ਡਿਵੈਲਪਮੈਂਟ ਤਾਂ ਛੱਡ ਦਿਓ, ਇਹ ਪੈਸੇ ਜਾ ਕਿੱਥੇ ਰਹੇ ਨੇ? ਇਹ ਹੁਣ ਪਹਿਲੇ ਤਾਂ Kejriwal ਨੂੰ ਚਮਕਾਉਣ ਵਾਸਤੇ ਸਾਰੇ ਸੂਬਿਆਂ ਵਿੱਚ ਸਾਡੇ ਜਹਾਜ਼, ਜਿਹੜਾ 10 ਲੱਖ ਰੁਪਏ ਘੰਟੇ ਦਾ ਜਹਾਜ਼ ਲੈ ਕੇ, ਪੁਲਿਸ ਨੂੰ ਲੈ ਕੇ ਸਾਰਾ ਖਰਚਾ, ਹੁਣ ਮੈਨੂੰ ਲੱਗਦਾ Kejriwal ਦੇ ਵਕੀਲਾਂ ਦੇ ਉੱਤੇ ਇਹ ਖਰਚ ਰਿਹਾ। ਤਾਂ ਭ੍ਰਿਸ਼ਟ Kejriwal ਜੇਲ੍ਹ 'ਚ ਗਿਆ, ਲੇਕਿਨ ਉਹਦਾ ਸਾਰਾ ਭ੍ਰਿਸ਼ਟਾਚਾਰ ਦਾ ਖਰਚਾ ਸਾਡੇ ਜ਼ਿੰਮੇ ਲਾ ਕੇ ਇਹ ਆਪਦੀ ਕੁਰਸੀ ਦੀ ਖਾਤਰ ਨਿਕੰਮਾ ਮੁੱਖ ਮੰਤਰੀ ਪੰਜਾਬ ਨੂੰ ਗਿਰਵੀ ਕਰ ਛੱਡਿਆ ਹੈਗਾ। ਇਹਨਾਂ ਦੀ ਭਾਈਵਾਲ ਪਾਰਟੀ ਕਾਂਗਰਸ ਨੇ ਪਹਿਲੇ 5 ਸਾਲ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ, ਤੇ ਇਹਨੇ ਤਾਂ ਲੱਗਦਾ 2.5 ਸਾਲਾਂ 'ਚ 1 ਲੱਖ ਪਹੁੰਚਾ ਦੇਣਾ, ਤਾਂ 5 ਸਾਲਾਂ ਤੇ ਪਤਾ ਨਹੀਂ ਕਿੱਥੇ ਜਾਊਗਾ। ਮੈਂ ਤਾਂ ਭਾਜਪਾ ਨੂੰ ਬੇਨਤੀ ਕਰਦੀ ਹਾਂ, ਕੋਈ ਸੂਬੇ ਦੀ ਸਰਕਾਰ ਤਾਂ ਤੁਸੀਂ ਛੱਡ ਦੇਣੀ ਹੋ, ਜਿੱਥੇ ਨਹੀਂ ਛੱਡਣਾ ਚਾਹੀਦਾ ਇੱਥੇ ਵੀ ਕੋਈ ਆਪਣਾ ਕੰਮ ਕਰ ਦਿਓ।
ਵੀ ਬਾਈ 5 ਮਾਰਚ ਨੂੰ ਪੋਲੀਟੀਕਲ ਰੈਲੀ, ਕੋਈ ਨਹੀਂ ਵੀ ਬਾਈ, 5 ਮਾਰਚ ਨੂੰ ਪੋਲੀਟੀਕਲ ਰੈਲੀ ਹੋਈ ਸੀ ਆਮ ਆਦਮੀ ਪਾਰਟੀ ਦੀ, ਜਿਹਦਾ ਸੂ ਮੋਟਿਵ ਲਿਆ ਤੇ ਨੋਟਿਸ ਦਿੱਤਾ ਸਰਕਾਰ ਨੂੰ ਵੀ ਤੁਸੀਂ ਸਰ ਪੰਜਾਬ ਦਾ ਪੈਸਾ ਮਿਸਯੂਜ਼ ਕਰ ਰਹੇ ਹੋ ਪੋਲੀਟੀਕਲ ਉੱਤੇ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਤਾਂ ਮਿਸਯੂਜ਼ ਤਾਂ ਹਰ ਪੱਖੋਂ। ਮੈਂ ਤਾਂ ਪਾਰਲੀਮੈਂਟ 'ਚ ਚੱਕਿਆ ਸੀ ਕਿ ਤੁਸੀਂ ਦਿੱਲੀ ਦੇ ਸ਼ਰਾਬ ਘੁਟਾਲੇ 'ਚ Kejriwal ਨੂੰ ਤੁਸੀਂ ਫੜ ਲਿਆ, ਲੇਕਿਨ ਉਹੀ ਘੁਟਾਲਾ ਤਾਂ ਪੰਜਾਬ 'ਚ ਹੋਇਆ, ਸਾਡੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਤੁਸੀਂ ਫੜਦੇ ਅੱਜ ਤਾਈਂ, ਕਿਉਂ ਨਹੀਂ? ਬਲਕਿ ਹੋਮ ਮਿਨਿਸਟਰ ਸਾਹਿਬ ਨੇ ਮੈਨੂੰ Parliament on the floor of the house assurance ਦਿੱਤੀ ਸੀ, ਲੇਕਿਨ ਫੇਰ ਵੀ 8 ਮਹੀਨੇ ਤੋਂ ਉਹਨੂੰ ਹੱਥ ਨਹੀਂ ਲਾਇਆ। ਤਾਂ ਇਹ ਕੀ ਕਿੱਥੇ ਤਾਰਾਂ ਜੁੜੀਆਂ ਹੋਈ ਨਾ, ਮੈਨੂੰ ਤਾਂ ਇੱਥੋਂ ਹੀ ਸਮਝ ਆ ਰਿਹਾ ਹੈਗਾ। ਤੇ ਹੁਣ ਇਹ ਇਲੈਕਸ਼ਨ ਦੇ ਵੇਲੇ ਜਦ ਕੋਡ ਆਫ ਕੰਡਕਟ ਲੱਗਿਆ, ਜਦ ਕੋਡ ਆਫ ਕੰਡਕਟ ਦੀ ਉਲੰਘਣਾ ਹੋ ਰਹੀ ਹੈ, ਤੇ ਇਹ ਜਿਹੜਾ ਇਹਨਾਂ ਦਾ ਚੋਣ ਕਮਿਸ਼ਨ ਹੈ, ਇਹ ਆਪਣੇ ਮੂੰਹ ਤੇ ਪੱਟੀ ਬੰਨ੍ਹ ਕੇ ਕਿਉਂ ਬੈਠੇ ਨੇ, ਅੱਖਾਂ 'ਤੇ ਪੱਟੀਆਂ ਬੰਨ੍ਹ ਕੇ ਕਿਉਂ ਬੈਠੇ ਨੇ, ਐਕਸ਼ਨ ਕਿਉਂ ਨਹੀਂ ਲੈਂਦੇ? ਮੇਰੇ ਖਿਆਲ ਚੋਣ ਕਮਿਸ਼ਨ ਨੂੰ ਜਵਾਬ ਦੇਣਾ ਪਊਗਾ।